ਸਤਿ ਸ੍ਰੀ ਅਕਾਲ ਦੋਸਤੋ, ਆਸ ਆ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਰੱਬੀ ਰੰਗ ਦੇ ਵਿੱਚ ਰੰਗਿਆ ਚੜ੍ਹਦੀ ਕਲਾ ਵਿੱਚ ਹਾਂ। ਅੱਜ ਆਪਾਂ ਗੱਲ ਕਰਦੇ ਹਾਂ ਦੁੱਖ ਦੀ। ਆਪਾਂ ਦੇਖਦੇ ਪਏ ਹਾਂ ਧਰਤੀ ਦੇ ਕਿਸੇ ਵੀ ਹਿੱਸੇ ਤੇ, ਕਿਸੇ ਵੀ ਦੇਸ਼ ਤੇ ਕੋਈ ਵੀ ਇਨਸਾਨ ਰਹਿੰਦਾ, ਉਸ ਦੀ ਕੋਈ ਵੀ ਜਾਤ ਬਰਾਦਰੀ ਹੈ, ਉਸ ਦਾ ਕੋਈ ਵੀ ਧਰਮ ਆ, ਉਸ ਦੀ ਕੋਈ ਵੀ ਉਮਰ ਆ, ਉਸ ਦਾ ਕੋਈ ਵੀ ਲਿੰਗ ਆ, ਸਾਰੇ ਦੇ ਸਾਰੇ ਦੁਖੀ ਹੈ। ਕਿਸੇ ਨੂੰ ਕੋਈ ਦੁੱਖ ਆ, ਕਿਸੇ ਨੂੰ ਕੋਈ ਦੁੱਖ ਆ। ਹਰ ਬੰਦਾ ਆਪੋ ਆਪਣੇ ਦੁੱਖ ਦੇ ਵਿੱਚ ਸੰਘਰਸ਼ ਕਰ ਰਿਹਾ ਤੇ ਉਸ ਚੋਂ ਨਿਕਲਣ ਲਈ ਜੀ ਤੋੜ ਮਿਹਨਤ ਕਰ ਰਿਹਾ। ਤਾਂ ਫਿਰ ਆਪਾਂ ਇੱਕ ਸਵਾਲ ਪੈਦਾ ਹੁੰਦਾ ਆਪਣੇ ਸਾਹਮਣੇ ਕਿ ਕੀ ਪਰਮਾਤਮਾ ਜਿਸ ਨੇ ਧਰਤੀ ਬਣਾਈ ਆ, ਜਿਸ ਨੇ ਸਾਰਾ ਬ੍ਰਹਿਮੰਡ ਬਣਾਇਆ, ਜਿਸ ਨੇ ਇਨਸਾਨ ਬਣਾਏ ਆ, ਫਿਰ ਇਹ ਦੁੱਖ ਵੀ ਉਸ ਨੇ ਬਣਾਇਆ? ਕਿਉਂਕਿ ਇਸ ਧਰਤੀ ਦੇ ਉੱਤੇ ਹੋਰ ਵੀ ਜਿਹੜੀਆਂ ਹੈਗੀਆਂ ਜੂਨਾਂ, ਜਿਨ੍ਹਾਂ ਨੂੰ ਜੂਨਾਂ ਕਹਿੰਦੇ, ਵੱਖ-ਵੱਖ ਤਰ੍ਹਾਂ ਦੇ ਲੋਕ, ਜਾਨਵਰ, ਪੰਛੀ ਰਹਿੰਦੇ ਆ, ਕੀ ਉਹ ਵੀ ਮਨੁੱਖਾਂ ਵਾਂਗੂ ਓਨੇ ਹੀ ਦੁਖੀ ਆ ਜਿੰਨਾ ਮਨੁੱਖ ਦੁਖੀ ਆ, ਕਿ ਮਨੁੱਖ ਹੀ ਸਭ ਤੋਂ ਵੱਧ ਦੁਖੀ ਆ? ਤੇ ਦੂਜਾ ਸਵਾਲ ਇਹ ਆ ਕਿ ਇਹ ਜਿਹੜੇ ਦੁੱਖ ਆ, ਇਹ ਰੱਬ ਨੇ ਪੈਦਾ ਕੀਤੇ ਆ ਕਿ ਅਸੀਂ ਖੁਦ ਪੈਦਾ ਕੀਤੇ ਆ? ਤਾਂ ਮੈਨੂੰ ਤਾਂ ਇਹ ਲੱਗਦਾ ਕਿ ਰੱਬ ਜਿਹੜਾ ਇੰਨਾ ਪਿਆਰਾ, ਇੰਨਾ ਪਿਆਰਾ, ਉਹ ਕਦੇ ਵੀ ਆਪਦੇ ਸਰੂਪ ਜਿਹੜਾ, ਕਿਉਂਕਿ ਅਸੀਂ ਉਹ ਸਾਡੇ ਅੰਦਰ ਆ ਤੇ ਅਸੀਂ ਉਸ ਦਾ ਹੀ ਸਰੂਪ ਆ, ਜੋ ਕੁਛ ਵੀ ਦੀਂਦਾ ਉਹ ਉਸੇ ਪਰਮਾਤਮਾ ਦਾ ਹੀ ਰੂਪ ਆ, ਤੇ ਰੱਬ ਆਪਣੇ ਆਪ ਨੂੰ ਦੁਖੀ ਨਹੀਂ ਵੇਖ ਸਕਦਾ, ਰੱਬ ਸਾਨੂੰ ਦੁੱਖ ਨਹੀਂ ਦੇ ਸਕਦਾ। ਇਹ ਦੁੱਖ ਅਸੀਂ ਆਪ ਹੀ ਪੈਦਾ ਕੀਤੇ ਆ। ਜੇ ਦੁੱਖ ਅਸੀਂ ਆਪ ਹੀ ਪੈਦਾ ਕੀਤੇ ਆ, ਫਿਰ ਇਹ ਗੱਲ ਵੀ ਕਲੀਅਰ ਆ ਕਿ ਅਸੀਂ ਆਪ ਹੀ ਆਪ ਦੇ ਦੁੱਖਾਂ ਨੂੰ ਦੂਰ ਕਰ ਸਕਦੇ ਹਾਂ, ਕਿਉਂਕਿ ਰੱਬ ਤਾਂ ਦੁੱਖਾਂ ਨੂੰ ਜਾਣਦਾ ਹੀ ਨਹੀਂ।
ਜਿਵੇਂ ਇੱਕ ਆਪਾਂ ਮਸ਼ਹੂਰ ਕਹਾਣੀ ਸੁਣਦੇ ਛੋਟੀ ਜਿਹੀ ਕਿ ਜਿਹੜਾ ਹੈਗਾ ਹਨੇਰਾ ਰੱਬ ਕੋਲੇ ਚਲਾ ਗਿਆ ਅਤੇ ਉਹ ਕਹਿੰਦਾ ਵੀ ਚਾਨਣ ਮੈਨੂੰ ਜਿਹੜਾ ਹੈਗਾ ਉਹ ਮਾਰ ਦਿੰਦਾ। ਤਾਂ ਜਦੋਂ ਰੱਬ ਨੇ ਚਾਨਣ ਤੋਂ ਪੁੱਛਿਆ ਤਾਂ ਉਹ ਕਹਿੰਦਾ ਕੌਣ ਹਨੇਰਾ, ਮੈਂ ਤਾਂ ਹਨੇਰੇ ਨੂੰ ਜਾਣਦਾ ਹੀ ਨਹੀਂ, ਮੈਂ ਉਹਨੂੰ ਕਿਉਂ ਮਾਰਨਾ, ਉਹਨੂੰ ਕਿਉਂ ਦੁਖੀ ਕਰਨਾ। ਉਸੇ ਤਰ੍ਹਾਂ ਹੀ ਰੱਬ ਆ, ਉਹ ਸਾਨੂੰ ਕਿਉਂ ਦੁਖੀ ਕਰੇਗਾ ਅਤੇ ਉਹ ਸਾਨੂੰ ਦੁਖੀ ਕਰਕੇ ਆਪ ਖੁਸ਼ ਕਿਵੇਂ ਹੋ ਜਾਊਗਾ। ਗੱਲ ਬਿਲਕੁਲ ਕਲੀਅਰ ਆ, ਜਦੋਂ ਉਸਨੇ ਰੱਬ ਨੇ ਦੁੱਖ ਪੈਦਾ ਹੀ ਨਹੀਂ ਕੀਤੇ, ਮਨੁੱਖ ਨੇ ਖੁਦ ਪੈਦਾ ਕੀਤੇ ਆ, ਤਾਂ ਫਿਰ ਉਹ ਸਾਡੇ ਦੁੱਖ ਕਿਵੇਂ ਦੂਰ ਕਰ ਸਕਦਾ? ਉਹਨੂੰ ਤਾਂ ਦੁੱਖਾਂ ਬਾਰੇ ਪਤਾ ਹੀ ਨਹੀਂ। ਇਸ ਕਰਕੇ ਸਾਨੂੰ ਆਪਦੇ ਦੁੱਖਾਂ ਨੂੰ ਖੁਦ ਹੀ ਦੂਰ ਕਰਨਾ ਪਊਗਾ। ਅਤੇ ਇਹ ਫਿਰ ਗੱਲ ਹੁੰਦੀ ਹੈ ਕਿ ਦੁੱਖ ਫਿਰ ਅਸੀਂ ਦੂਰ ਕਿਵੇਂ ਕਰੀਏ। ਦੁੱਖ ਦੂਰ ਕਰਨੇ ਬਹੁਤ ਸੌਖੇ ਆ। ਸਾਨੂੰ ਸਿਰਫ ਇੰਨਾ ਸਮਝ ਲੈਣਾ ਚਾਹੀਦਾ ਕਿ ਸਾਡੇ ਦੁੱਖ ਦਾ ਕਾਰਨ ਕੀ ਹੈ, ਅਤੇ ਆਪਾਂ ਨੂੰ ਕਲੀਅਰ ਹੈ ਕਿ ਦੁੱਖ ਦਾ ਕਾਰਨ ਅਸੀਂ ਖੁਦ, ਸਾਡੀ ਇੱਛਾਵਾਂ, ਸਾਡੀ ਆਇਡੈਂਟੀਟੀ, ਸਾਡਾ ਕੁਛ ਹੋਣ ਦੀ ਕੋਸ਼ਿਸ਼ ਹੀ ਦੁੱਖ ਆ। ਹੁਣ ਆਪਾਂ ਦੇਖਦੇ ਹਾਂ ਕਿ ਜਦੋਂ ਅਸੀਂ ਕੋਈ ਚੀਜ਼ ਮਿਹਨਤ ਕਰਕੇ ਕਰ ਲੈਂਦੇ ਹਾਂ, ਪੈ ਪ੍ਰਾਪਤ ਕਰ ਲੈਂਦੇ ਹਾਂ, ਜਿਵੇਂ ਆਪਾਂ ਦੇਖੀਏ ਕੋਈ ਬਹੁਤ ਮਿਹਨਤ ਕਰਦਾ, ਸਾਰਾ ਕੁਛ ਕਰਕੇ ਪੰਦਰਾਂ ਵੀਹ ਪੱਚੀ ਸਾਲ ਪੜ੍ਹਦਾ, ਤੀਹ ਸਾਲ ਦੀ ਏਜ ਉਮਰ ਤੱਕ ਵੀ ਪੜ੍ਹੀ ਜਾਂਦਾ, ਫਿਰ ਉਸਨੂੰ ਇੱਕ ਨੌਕਰੀ ਮਿਲ ਜਾਂਦੀ ਹੈ ਜਿਸ ਨੂੰ ਪ੍ਰਾਪਤ ਕਰਨ ਲਈ ਉਹਨੇ ਤੀਹ ਸਾਲ ਦੀ ਉਮਰ ਤੱਕ ਉਡੀਕ ਕੀਤੀ ਹੁੰਦੀ ਹੈ, ਪੜ੍ਹਿਆ ਹੁੰਦਾ। ਜਦੋਂ ਬਹੁਤ ਹਾਰਡ ਕੰਪੀਟੀਸ਼ਨ ਟੈਸਟ ਦੇ ਕੇ ਉਹ ਨੌਕਰੀ ਪ੍ਰਾਪਤ ਕਰ ਲੈਂਦਾ, ਫਿਰ ਉਸ ਨੌਕਰੀ ਉਹ ਨੌਕਰੀ 'ਤੇ ਜਾਂਦਾ ਹੋਇਆ ਉਸ ਦੇ ਵਿਧੀ ਵਿਧਾਨ ਜਿਹੜਾ ਵੀ ਮਹਿਕਮੇ ਦਾ ਹੁੰਦਾ ਉਹਨੂੰ ਆਪਦੇ 'ਤੇ ਹੰਢਾਉਂਦੇ ਹੋਏ ਜਦੋਂ ਨੌਕਰੀ ਕਰਦਾ ਤਾਂ ਉਹ ਬਹੁਤ ਦੁਖੀ ਹੋ ਜਾਂਦਾ। ਆਪਾਂ ਦੇਖਦੇ ਹਾਂ ਕਿ ਕੋਈ ਵੀ ਮੁਲਾਜ਼ਮ, ਭਲਾਂ ਦੀ ਉਹ ਸਰਕਾਰੀ ਮੁਲਾਜ਼ਮ ਹੋਵੇ ਭਲਾਂ ਦੀ ਪ੍ਰਾਈਵੇਟ, ਕੋਈ ਵੀ ਆਪਦੀ ਨੌਕਰੀ ਤੋਂ ਖੁਸ਼ ਨਹੀਂ। ਅੱਜ ਸਾਰੇ ਹੀ ਰੋ ਰਹੇ ਆ, ਬਹੁਤ ਔਖਾ, ਬਹੁਤ ਔਖਾ, ਪਰ ਫਿਰ ਵੀ ਲੋਕਾਂ ਦੀਆਂ ਲੱਖਾਂ ਲੋਕਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਉਹਨਾਂ ਹੀ ਨੌਕਰੀਆਂ ਨੂੰ ਪ੍ਰਾਪਤ ਕਰਨ ਲਈ। ਉਸੇ ਤਰ੍ਹਾਂ ਹੀ ਅਸੀਂ ਬਹੁਤ ਮਿਹਨਤਾਂ ਕਰਦੇ ਹਾਂ, ਅਸੀਂ ਕੋਈ ਵੱਡੀ ਕਾਰ, ਕੋਈ ਛੋਟੀ ਕਾਰ, ਜਿਸ ਤਰ੍ਹਾਂ ਵੀ ਕੋਸ਼ਿਸ਼ ਕਰਦੇ, ਬੜੀ ਖੁਸ਼ੀ ਖੁਸ਼ੀ ਲੈਂਦੇ ਕਿ ਸਾਨੂੰ ਖੁਸ਼ੀ ਹੋਊ, ਪਰ ਚਾਰਾਂ ਪੰਜਾਂ ਦਿਨਾਂ ਬਾਅਦ ਉਹ ਦੁੱਖ ਸ਼ੁਰੂ ਹੋ ਜਾਂਦੇ, ਉਹਦਾ ਰੱਖ ਰਖਾਵ, ਉਹਦੀ ਸੰਭਾਲ, ਜੇ ਮਾੜੀ ਜਿਹੀ ਝਰੀਟ ਲੱਗ ਜੇ ਤਾਂ ਉਸ 'ਤੇ ਵੀ ਸਾਨੂੰ ਬਹੁਤ ਦੁੱਖ ਹੋ ਜਾਂਦਾ।
ਜਾਂ ਅਸੀਂ ਆਪਦੇ ਸੁਪਨਿਆਂ ਦਾ ਕੋਈ ਘਰ ਬਣਾ ਲੈਂਦੇ ਹਾਂ ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਬਹੁਤ ਖੁਸ਼ ਹੋ ਜਾਵਾਂਗੇ, ਪਰ ਸਾਰੇ ਲੋਕ ਆਪਾਂ ਦੇਖਿਆ ਕਿ ਘਰ ਬਣਾ ਕੇ ਦੁਖੀ ਹੋ ਜਾਂਦੇ ਕਿਉਂਕਿ ਉਹਨਾਂ ਦੇ ਸਿਰ 'ਤੇ ਕਰਜ਼ਾ ਚੜ੍ਹ ਜਾਂਦਾ। ਇਸੇ ਤਰ੍ਹਾਂ ਹੀ ਹੋਰ ਵੱਡੇ ਵੱਡੇ ਖੁਸ਼ੀ ਮਨਾਉਣ ਦੇ ਫੰਕਸ਼ਨ ਕਰਦੇ ਆ, ਵਿਆਹ ਸ਼ਾਦੀਆਂ ਕਰਦੇ ਆ, ਉਹ ਖੁਸ਼ੀਆਂ ਥੋੜ੍ਹੇ ਸਮੇਂ ਦੀਆਂ, ਬਹੁਤ ਲੰਮੇ ਸਮੇਂ ਦੇ ਉਹ ਦੁੱਖ ਬਣ ਜਾਂਦੇ ਆ। ਬਸ ਕਹਿਣ ਦਾ ਭਾਵ ਤਾਂ ਇੰਨਾ ਕੁ ਆ ਕਿ ਦੁੱਖ ਦਾ ਅਸਲੀ ਕਾਰਨ ਸਾਡੀ ਆਇਡੈਂਟੀਟੀ ਹੈ। ਲੋਕਾਂ ਨੂੰ ਕੁਛ ਦਿਖਾਉਣ ਦੀ ਖਾਤਰ, ਲੋਕਾਂ ਨੂੰ ਆਪਣਾ ਆਪ ਸਾਬਤ ਕਰਨ ਦੀ ਜਿਹੜੀ ਦੌੜ ਆ, ਉਹ ਆਪਣੇ ਆਪ ਨੂੰ ਸਾਬਤ ਕਰਦੇ ਕਰਦੇ ਅਸੀਂ ਆਪਣੇ ਆਪ ਨੂੰ ਦੁੱਖਾਂ ਦੇ ਚੱਕਰਵਿਊ ਵਿੱਚ ਘੇਰ ਲੈਂਦੇ ਹਾਂ। ਮੇਰੀ ਸਮਝ ਦਾ ਜਿੰਨੀ ਕੁ ਉਹ ਇਹੀ ਹੈ ਕਿ ਰੱਬ ਬਹੁਤ ਪਿਆਰਾ, ਉਸ ਦਾ ਅਸੀਂ ਰੂਪ ਆ, ਉਹ ਸਾਨੂੰ ਦੁੱਖ ਨਹੀਂ ਦੇ ਸਕਦਾ। ਜਿਹੜਾ ਸਾਨੂੰ ਕੋਈ ਚੀਜ਼ ਦਿੰਦਾ ਨਹੀਂ, ਉਹ ਸਾਡੀ ਚੀਜ਼ ਨੂੰ ਦੂਰ ਵੀ ਨਹੀਂ ਕਰ ਸਕਦਾ, ਕਿਉਂਕਿ ਰੱਬ ਨੂੰ ਦੁੱਖ ਦਾ ਪਤਾ ਹੀ ਨਹੀਂ। ਉਹ ਤਾਂ ਹਮੇਸ਼ਾ ਹੀ ਪਿਆਰ ਦਿੰਦਾ, ਆਨੰਦ ਦਿੰਦਾ, Bismaad ਕਰਦਾ, ਸੁਖੀ ਕਰਦਾ। ਜੇ ਜਿਸ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਦੁੱਖ ਆ, ਕੋਈ ਵੀ ਚਿੰਤਾ, ਕੋਈ ਵੀ ਫਿਕਰ ਆ, ਤਾਂ ਉਹ ਉਸਨੇ ਆਪ ਹੀ ਸਹੇੜੇ ਆ ਅਤੇ ਉਹਨਾਂ ਤੋਂ ਬਚਣ ਲਈ ਉਹ ਆਪ ਹੀ ਆਪ ਦਾ ਹੱਲ ਕਰ ਸਕਦਾ, ਕਿਉਂਕਿ ਦੂਜਾ ਵੀ ਸਲਾਹ ਦਿੰਦਾ ਤਾਂ ਉਹ ਸਹੀ ਸਲਾਹ ਨਹੀਂ ਦੇ ਸਕਦਾ, ਕਿਉਂਕਿ ਜਿਹੜਾ ਬੰਦਾ ਖੁਦ ਹੀ ਆਪਦੇ ਚੱਕਰਵਿਊ ਦੇ ਵਿੱਚ ਫਸਿਆ ਹੋਇਆ, ਉਹਨੂੰ ਨਹੀਂ ਪਤਾ ਕਿ ਉਹ ਕਿਸ ਤਰ੍ਹਾਂ ਨਿਕਲ ਸਕਦਾ। ਅਤੇ ਚੱਕਰਵਿਊ ਚੋਂ ਨਿਕਲਣ ਦਾ ਸਭ ਤੋਂ ਸੌਖਾ ਅਤੇ ਵਧੀਆ ਢੰਗ ਇਹੀ ਹੈ ਕਿ ਆਪਣੇ ਆਪ ਨੂੰ ਸਰੈਂਡਰ ਕਰ ਦਿਓ ਪਰਮਾਤਮਾ ਦੇ ਪਿਆਰ ਦੇ ਵਿੱਚ, ਪਰਮਾਤਮਾ ਦੇ ਰੱਬ ਦੇ ਪ੍ਰੇਮ ਦੇ ਵਿੱਚ ਰੰਗੇ ਜਾਓ। ਤੁਹਾਨੂੰ ਕੁਛ ਵੀ ਸਾਬਤ ਕਰਨ ਦੀ ਲੋੜ ਨਹੀਂ। ਤੁਸੀਂ ਪ੍ਰੇਮ ਦੇ ਵਿੱਚ ਹਮੇਸ਼ਾ ਹੀ ਖੁਸ਼ ਰਹੋਗੇ, ਆਨੰਦਿਤ ਰਹੋਗੇ, ਉਤਸ਼ਾਹਿਤ ਰਹੋਗੇ, ਜਵਾਨ ਰਹੋਗੇ। ਦੁੱਖਾਂ ਦਾ ਤੁਹਾਡੇ ਕੋਲ ਬਿਲਕੁਲ ਟੱਚ ਵੀ ਨਹੀਂ ਹੋਣਾ, ਹਮੇਸ਼ਾ ਹੀ Bismaad ਆਨੰਦ 'ਚ ਰਹੋਗੇ। ਬਸ ਮੈਂ ਤਾਂ ਇੰਨੀ ਕੁ ਗੱਲ ਦੱਸਣੀ ਚਾਹੁੰਦਾ ਸੀ ਅਸਲ 'ਚ ਆਪਦੀ, ਪਤਾ ਨਹੀਂ ਮੈਂ ਸਹੀ ਹਾਂ ਕਿ ਗਲਤ ਹਾਂ, ਪਰ ਜੋ ਬੰਦਾ ਆਪਦੇ 'ਤੇ ਹੰਢਾਉਂਦਾ ਉਸ ਅਨੁਸਾਰ ਮੈਂ ਤਾਂ ਬਹੁਤ ਆਨੰਦਿਤ ਹਾਂ, ਦੁੱਖਾਂ ਤੋਂ ਰਹਿਤ ਹਾਂ। ਅਤੇ ਮੇਰੇ ਦੁੱਖਾਂ ਦਾ ਨਾਸ ਹੋਣ ਦਾ ਕਾਰਨ ਸਿਰਫ ਇੰਨਾ ਹੀ ਹੈ ਕਿ ਮੇਰੀ ਕੋਈ ਵੀ ਆਇਡੈਂਟੀਟੀ ਨਹੀਂ, ਸਿਰਫ ਰੱਬੀ ਪਿਆਰ ਦੇ ਵਿੱਚ ਰੰਗਿਆ।
ਅਤੇ ਉਹਦਾ ਪਿਆਰ ਮੈਨੂੰ ਹਮੇਸ਼ਾ ਹੀ ਮਿਲ ਰਿਹਾ ਅਤੇ ਉਸ ਦੇ ਵਿੱਚ ਹੀ ਆਨੰਦ ਆ। ਅਤੇ ਮੇਰੀ ਬੇਨਤੀ ਹੈ ਕਿ ਤੁਸੀਂ ਵੀ ਆਪਦੀਆਂ ਆਇਡੈਂਟੀਟੀਆਂ ਦੀ ਜਿਹੜੀ ਹੈਗੀ ਆ, ਆਪਦੇ ਆਪ ਨੂੰ ਸਾਬਤ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ, ਉਹਨੂੰ ਥੋੜ੍ਹਾ ਜਿਹਾ ਪਾਸੇ ਰੱਖ ਕੇ ਥੋੜ੍ਹੇ ਜਿਹੇ ਦਿਨ ਹੀ ਤੁਸੀਂ ਰੱਬੀ ਪਿਆਰ ਵਿੱਚ ਆਪਣੇ ਆਪ ਨੂੰ ਰੰਗਣ ਦੀ ਕੋਸ਼ਿਸ਼ ਕਰੋ ਤਾਂ ਤੁਹਾਡੇ ਸਾਰੇ ਦੁੱਖ ਹੀ ਖਤਮ ਹੋ ਜਾਣਗੇ। ਹਾਂ, ਇੱਕ ਗੱਲ ਦਾ ਮੈਂ ਜ਼ਰੂਰ ਮੰਨਦਾ ਕਿ ਜਿਸ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ, ਕੋਈ ਅੰਗ ਪੈਰ ਦਾ ਨੁਕਸਾਨ ਹੋ ਚੁੱਕਿਆ, ਉਸ ਨੂੰ ਸਰੀਰਕ ਦੁੱਖ ਜ਼ਰੂਰ ਹੋ ਸਕਦੇ ਆ ਅਤੇ ਉਸ ਨੂੰ ਪਿਆਰ ਕਰਨ ਵਾਲੇ, ਉਸ ਦੇ ਉਸ ਨੂੰ ਸਾਂਭਣ ਵਾਲੇ, ਉਹ ਉਸ ਦੇ ਦੁੱਖ ਦੁੱਖ ਦੇ ਵਿੱਚ, ਉਹਦੇ ਸਰੀਰਕ ਦੁੱਖ ਦੇ ਵਿੱਚ ਉਹ ਵੀ ਮਾਨਸਿਕ ਦੁਖੀ ਹੋ ਸਕਦੇ ਆ। ਪਰ ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਦੁੱਖ ਨਹੀਂ ਗਾ ਜਿਹੜਾ ਰੱਬ ਨੇ ਦਿੱਤਾ ਹੋਵੇ। ਸਾਰਾ ਕੁਛ ਸਾਡਾ ਸਮਾਜ ਅਸੀਂ ਹੀ ਦਿੰਦੇ ਹਾਂ, ਸਾਡੀਆਂ ਇੱਛਾਵਾਂ ਹੀ ਦਿੰਦੀਆਂ। ਰੱਬ ਦਾ ਪਿਆਰ ਕਰਨ ਵਾਲਾ ਨੂੰ ਰੱਬ ਨੂੰ ਪਿਆਰ ਤੋਂ ਇਲਾਵਾ ਹੋਰ ਕੋਈ ਭਾਸ਼ਾ, ਹੋਰ ਕੋਈ ਗੱਲ ਸਮਝ 'ਚ ਹੀ ਨਹੀਂ ਆਉਂਦੀ। ਅਤੇ ਜੇ ਤੁਸੀਂ ਸੁਖੀ ਰਹਿਣਾ, ਉਹ ਪਿਆਰ ਹੀ ਤੁਹਾਨੂੰ ਸੁਖੀ ਕਰ ਸਕਦਾ ਅਤੇ ਹਮੇਸ਼ਾ ਤੁਹਾਡੇ ਨਾਲ ਰਹਿਣ ਵਾਲਾ ਉਹ ਰੱਬ ਹੀ ਹੈ। ਅਤੇ ਉਹਦੇ ਨਾਲ ਪਿਆਰ ਕਰੋ, ਉਹਦੇ ਰੰਗ ਵਿੱਚ ਰੰਗੇ ਜਾਓ, Bismaad ਹੋ ਜਾਓ, ਤੁਸੀਂ ਹਮੇਸ਼ਾ ਹੀ ਖੁਸ਼ ਰਹੋਗੇ। ਬਸ ਇੰਨੀ ਕੁ ਮੇਰੀ ਬੇਨਤੀ ਸੀ। ਆਪ ਸਭ ਜੀ ਨੂੰ ਸਤਿ ਸ੍ਰੀ ਅਕਾਲ। ਖੁਸ਼ ਰਹੋ, Bismaad ਰਹੋ।